ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਨੇ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਰ। ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਧਾਲੀਵਾਲ ਸਾਹਿਬ ਤੋਂ ਆਪਾਂ ਪੰਜਾਬ ਦਾ ਜਿਹੜਾ ਸਿਆਸੀ ਮਾਨਚਿੱਤਰ ਹੈ ਅੱਜ ਦੇ ਸਮੇਂ ਦਾ, ਉਹ ਸਮਝਾਂਗੇ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰਾਜਸੀ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਘਟਨਾਵਾਂ ਦੇ ਕੀ ਅਰਥ ਨੇ, ਖਾਸ ਕਰਕੇ ਇੱਕ ਤਾਂ ਜਿਮਨੀ ਚੋਣਾਂ ਦੇ ਜਿਹੜੇ ਨਤੀਜੇ ਨੇ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਬੜ੍ਹਤ ਹਾਸਲ ਹੋਈ, ਕਾਂਗਰਸ ਨੂੰ ਇੱਕ ਸੀਟ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਖੈਰ ਆਪਣੇ ਉਮੀਦਵਾਰ ਹੀ ਨਹੀਂ ਸੀ ਦਿੱਤੇ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹਾਰ ਗਏ, ਸਾਬਕਾ ਉਪ ਉਪ ਮੁੱਖ ਮੰਤਰੀ ਦੇ ਧਰਮ ਪਤਨੀ ਸੀ ਜਿਹੜੇ, ਉਹ ਵੀ ਸੀਟ ਆਪਣੀ ਉੱਥੋਂ ਗਵਾ ਗਏ। ਦੂਜੇ ਪਾਸੇ ਅੰਮ੍ਰਿਤਾ ਵੜਿੰਗ ਹੋਰੀਂ ਵੀ ਹਾਰ ਗਏ। ਬੀਜੇਪੀ, ਜਿਹੜਾ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਪੰਜਾਬ ਦੇ ਵਿੱਚ ਬੜ੍ਹਤ ਹਾਸਲ ਕਰ ਰਹੀ ਹੈ, ਉਸ ਬੀਜੇਪੀ ਦੀਆਂ ਕਿੰਨੀ ਥਾਵਾਂ ਦੇ ਉੱਪਰ ਜ਼ਮਾਨਤਾਂ ਜ਼ਬਤ ਹੋਈਆਂ। ਕਾਂਗਰਸ ਜਿਹਨੂੰ ਇੱਕ ਵੱਡੀ ਆਸ ਸੀ, ਵੱਡੀ ਉਮੀਦ ਸੀ, ਰਿਜ਼ਲਟ ਮੁਤਾ ਆਸ ਮੁਤਾਬਕ ਨਹੀਂ ਆਏ ਕਾਂਗਰਸੀਆਂ ਦੇ। ਜਿਹੜੇ ਆਹ ਨਤੀਜੇ ਆਏ ਨੇ ਜਿਮਨੀ ਚੋਣਾਂ ਦੇ, ਇਹਨਾਂ ਨਤੀਜਿਆਂ ਨੂੰ ਕੀ ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਚੋਣ ਨਾਲ ਆਂਕ ਸਕਦੇ ਹਾਂ? ਕੀ ਇਹਨਾਂ ਨਤੀਜਿਆਂ ਦਾ ਕੋਈ ਉੱਥੇ ਜਾ ਕੇ ਕਨੈਕਸ਼ਨ ਜੁੜਦਾ, ਜਾਂ ਫਿਰ ਸਤਾਈ ਦੀ ਚੋਣ ਵੱਖਰੀ ਹੋਊਗੀ, ਇਹ ਚੋਣ ਵੱਖਰੀ ਸੀ? ਇਹ ਵੀ ਆਪਾਂ ਧਾਲੀਵਾਲ ਸਾਹਿਬ ਤੋਂ ਸਮਝਾਂਗੇ। ਦੂਜਾ ਲਵਾਂਗੇ ਨਾਲੋਂ ਨਾਲ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਗਹਿਰਾ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਵੱਲੋਂ ਉਹਨਾਂ ਨੂੰ ਹੁਣ ਦੁਬਾਰੇ ਫਿਰ ਬੁਲਾਇਆ ਗਿਆ, ਕੋਰ ਕਮੇਟੀ ਸੱਤ ਤੋਂ ਸਤਾਰਾਂ ਵਾਲੀ ਕੈਬਨਿਟ, ਉਹ ਚੀਜ਼ ਦਾ ਕੀ ਅਸਰ ਰਹੂਗਾ, ਨਾਲੋਂ ਨਾਲ ਗੱਲ ਲਵਾਂਗੇ। ਤੇ ਕਿਸਾਨ ਅੰਦੋਲਨ, ਜਿਹੜਾ ਕਿਸਾਨ ਅੰਦੋਲਨ ਹੁਣ ਸ਼ੰਭੂ ਤੇ ਖਨੌਰੀ ਚੱਲ ਰਿਹਾ, ਐਮ ਐਸ ਪੀ ਦੀ ਲੜਾਈ ਕਹਿ ਰਹੇ ਨੇ ਕਿਸਾਨ ਅਸੀਂ ਲੜ ਰਹੇ ਹਾਂ। ਬੀਤੇ ਦਿਨੀ ਰਾਤ ਜਿਹੜੇ ਡੱਲੇਵਾਲ ਸਾਹਿਬ ਸੀ, ਉਹਨਾਂ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ। ਮਰਨ ਵਰਤ ਤੋਂ ਪਹਿਲਾਂ ਹੀ ਉਹਨਾਂ ਨੂੰ ਡਿਟੇਨ ਕਰਕੇ ਲੁਧਿਆਣਾ ਡੀ ਐਮ ਸੀ ਲੈ ਕੇ ਆਂਦਾ ਗਿਆ। ਉਸ ਤੋਂ ਬਾਅਦ ਸੁਖਜੀਤ ਸਿੰਘ ਜਿਹੜੇ ਕਿਸਾਨ ਆਗੂ ਨੇ, ਉਹ ਮਰਨ ਵਰਤ ਤੇ ਬੈਠ ਗਏ। ਖਨੌਰੀ ਬਾਰਡਰ ਇਸ ਵੇਲੇ ਕਿਸਾਨਾਂ ਦਾ ਰਸ਼ ਹੈ, ਉਹ ਆਪਣੀ ਲੜਾਈ ਲੜ ਰਹੇ ਨੇ। ਸਭ ਤੋਂ ਪਹਿਲਾਂ ਧਾਲੀਵਾਲ ਸਾਹਿਬ ਇਹੀ ਗੱਲ ਦੱਸੋ ਕਿ ਜਿਹੜੇ ਜਿਮਨੀ ਚੋਣਾਂ ਦੇ ਨਤੀਜੇ ਆਏ ਨੇ ਪੰਜਾਬ ਦੇ ਵਿੱਚ, ਚਾਰ ਸੀਟਾਂ ਦੀ ਬਾਈਪੋਲ ਹੋਈ ਸੀ, ਆਮ ਆਦਮੀ ਪਾਰਟੀ ਦੀ ਬੜ੍ਹਤ ਰਹੀ ਹੈ ਤੇ ਚੜ੍ਹਤ ਵੀ ਰਹੀ ਹੈ। ਕਾਂਗਰਸ ਨੂੰ ਵੱਡੀਆਂ ਉਮੀਦਾਂ ਸੀ, ਉਹਨਾਂ ਉਮੀਦਾਂ ਨੂੰ ਬੂਰ ਨਹੀਂ ਪਿਆ, ਨਮੋਸ਼ੀ ਹੋਈ। ਰਾਜਾ ਵੜਿੰਗ ਦੇ ਘਰ ਦੇ ਲੜ ਰਹੇ ਸੀ, ਹਾਰ ਗਏ। ਸੁਖਜਿੰਦਰ ਸਿੰਘ ਰੰਧਾਵਾ ਦੀ ਵਾਈਫ ਹਾਰ ਗਈ। ਕੀ ਜਿਹੜੀਆਂ ਇਹ ਜਿਮਨੀ ਚੋਣਾਂ ਹੋਈਆਂ ਨੇ, ਤੁਹਾਡਾ ਕੀ ਰਿਵਿਊ ਇਹਨਾਂ ਚੋਣਾਂ ਦੇ ਉੱਪਰ, ਤੇ ਇਹਨਾਂ ਚੋਣਾਂ ਦਾ ਕੀ ਅਸਰ ਪਊਗਾ ਆਉਣ ਵਾਲੀ ਸਤਾਈ ਦੀ ਚੋਣਾਂ ਦੇ ਉੱਪਰ, ਜਾਂ ਸਾਰੇ ਇਹ ਸਤਾਈ ਵਾਲਾ ਪਲੇਟਫਾਰਮ ਵੱਖਰਾ ਹੋਊਗਾ? ਇੱਕ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇੰਟੈਲੈਕਚੁਅਲ ਲੋਕ ਜਾਂ ਹੋਰ ਜਿਵੇਂ ਕਿਸਾਨ ਆਗੂ ਵੀ ਮੈਂ ਕਹਾਂ, ਈਵਨ ਕਿ ਜਿਹੜੇ ਬੀਜੇਪੀ ਦੇ ਵਿਰੋਧੀ ਵੀ ਹੈਗੇ ਨੇ, ਉਹ ਵੀ ਕਹਿੰਦੇ ਨੇ ਕਿ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਪੰਜਾਬ 'ਚ, ਇਹਨਾਂ ਦੇ ਪਿੱਛੇ ਬੀਜੇਪੀ ਹੈ, ਜਿਵੇਂ ਕਈ ਕਿਸਾਨ ਅੰਦੋਲਨ ਨੂੰ ਕਹਿ ਦਿੰਦੇ ਨੇ ਜਾਂ ਹੋਰ ਈਵਨ ਕਿ ਬਹੁਤ ਘਟਨਾਵਾਂ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਆਪਣੇ ਪੈਰ ਜਮਾਉਣਾ ਚਾਹੁੰਦੀ ਹੈ ਪੰਜਾਬ ਦੇ ਵਿੱਚ, ਕਿ ਇੱਕ ਵੱਡਾ ਮਾਰਜਨ ਸ਼ਿਫਟ ਹੋ ਗਿਆ ਸੀ ਚੌਵੀ ਦੇ ਵਿੱਚ ਬੀਜੇਪੀ ਵੱਲ, ਕਿ ਹੁਣ ਬੀਜੇਪੀ ਦੀ ਬੜ੍ਹਤ ਹੈ, ਹੋ ਸਕਦਾ ਬੀਜੇਪੀ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੇ ਨੇੜੇ ਤੇੜੇ ਚਲੀ ਜਾਵੇ। ਤੁਹਾਡਾ ਕੀ ਰਿਵਿਊ ਹੈ ਜਿਮਨੀ ਚੋਣਾਂ ਤੋਂ ਲੈ ਕੇ ਬੀਜੇਪੀ ਤੱਕ ਦਾ? ਜੀ ਸਰ।
ਭੰਗੂ ਸਾਹਿਬ, ਇਹਦੇ ਵਿੱਚ ਦੋ ਗੱਲਾਂ ਨੇ। ਇੱਕ ਤਾਂ ਜੇ ਵਿਸ਼ਲੇਸ਼ਣ ਤੇ ਚੱਲੀਏ, ਵਿਸ਼ਲੇਸ਼ਣ ਦੇ ਰਿਜ਼ਲਟ ਕੀ ਕਹਿੰਦੇ ਨੇ। ਇੱਕ ਇਹ ਹੈ ਕਿ ਸਾਡੇ ਆਲੇ ਦੁਆਲੇ ਕੀ ਵਾਪਰ ਰਿਹਾ ਹੈ, ਨਾਲ ਦੀਆਂ ਸਟੇਟਾਂ 'ਚ ਕੀ ਵਾਪਰ ਰਿਹਾ ਹੈ। ਹੋ ਸਕਦਾ ਹੈ ਜਨਰਲ ਇਲੈਕਸ਼ਨਾਂ 'ਚ ਉਹਦੇ ਰਿਜ਼ਲਟ ਪ੍ਰਭਾਵਿਤ ਕਰਨ ਪੰਜਾਬ ਦੇ ਰਿਜ਼ਲਟਸ ਨੂੰ ਵੀ, ਇਹ ਵੀ ਚੱਲ ਹੋ ਸਕਦਾ ਹੈ। ਪਰੰਤੂ ਜੇ ਆਪਾਂ ਇਹਦੀ ਗੱਲ ਕਰੀਏ ਨਾ, ਜਿਮਨੀ ਚੋਣਾਂ ਦੇ ਵਿੱਚ ਜਿਹੜੇ ਇੰਟਰਸਟਿੰਗ ਫੈਕਟਰ ਉੱਭਰ ਕੇ ਸਾਹਮਣੇ ਆਏ, ਉਹ ਕਿ ਜਿੱਥੇ ਆਮ ਆਦਮੀ ਪਾਰਟੀ ਦੀ ਇੱਕ ਸੀਟ ਸੀ ਜਿਹੜੀ ਉਹਨਾਂ ਨੇ ਛੱਡੀ ਬਰਨਾਲਾ, ਤੇ ਜਿਹੜੀਆਂ ਤਿੰਨ ਸੀਟਾਂ ਸੀ ਉਹ ਛੱਡੀਆਂ ਕਾਂਗਰਸ ਨੇ। ਭਾਵੇਂ ਚੱਬੇਵਾਲ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਪਰੰਤੂ ਸੀਟ ਕਾਂਗਰਸ ਦੀ ਸੀ ਉਹ। ਤੇ ਇੰਟਰਸਟਿੰਗ ਦਿਲਚਸਪ ਗੱਲ ਇਹ ਹੈ ਕਿ ਉਲਟ ਫੇਰ ਹੋ ਗਿਆ, ਜਿਹੜੀਆਂ ਤਿੰਨ ਸੀਟਾਂ ਕਾਂਗਰਸ ਨੇ ਛੱਡੀਆਂ ਉਹ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ। ਹੁਣ ਜੇ ਆਪਾਂ ਕਹੀਏ ਵੀ ਇਹ 'ਚ ਆਮ ਆਦਮੀ ਪਾਰਟੀ ਦੀ ਹਵਾ ਹੈ, ਪਰੰਤੂ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਸੀ ਉਹ ਆਮ ਆਦਮੀ ਪਾਰਟੀ ਹਾਰ ਗਈ, ਉਹ ਕਾਂਗਰਸ ਨੇ ਜਿੱਤ ਲਈ। ਜਿੱਥੇ ਇਹਦੇ ਵਿੱਚ ਹੋਰ ਫੈਕਟਰ ਨੇ, ਜਿਵੇਂ ਮੈਨੂੰ ਮੈਂ ਸਮਝਦਾ ਕਿ ਬਰਨਾਲਾ ਫੈਕਟਰ ਸੀਟ ਤੇ ਜਿਹੜੇ ਫੈਕਟਰ ਕੰਮ ਕੀਤੇ, ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਧੜੇਬੰਦੀ ਸੀ ਉਹ ਕਲੀਅਰ ਕੱਟ ਦਿਖਾਈ ਦਿੱਤੀ। ਜਿੰਨੇ ਕੁ ਮਾਰਜਨ ਨਾਲ ਕਾਂਗਰਸ ਦੇ ਕੈਂਡੀਡੇਟ ਜਿੱਤੇ, ਉਸ ਮਾਰਜਨ ਤੋਂ ਵੱਧ ਜਿਹੜਾ ਆਮ ਆਦਮੀ ਪਾਰਟੀ ਦਾ ਬਾਗੀ ਕੈਂਡੀਡੇਟ ਸੀ ਉਹ ਵੋਟਾਂ ਲੈ ਗਿਆ। ਇਸ ਤਰ੍ਹਾਂ ਹੀ ਇਹ ਜਿਹੜੀਆਂ ਧੜੇਬੰਦੀਆਂ ਸੀ ਇਹ ਕਾਂਗਰਸ ਵਿੱਚ ਵੀ ਸੀਗੀਆਂ, ਉਹਨਾਂ ਦੇ ਵਿੱਚ ਵੀ ਇਹ ਚਰਚਾ ਹੈ ਕਿ ਰਾਜਾ ਵੜਿੰਗ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਪ੍ਰਭਾਵੀ ਲੀਡਰ, ਮੈਂ ਮੁੱਖ ਮੰਤਰੀ ਤਾਂ ਨਹੀਂ ਕਹਿੰਦਾ, ਪਰ ਪ੍ਰਭਾਵੀ ਲੀਡਰ ਦਿਖਾਈ ਦਿੰਦੇ ਨੇ। ਇਸੇ ਤਰ੍ਹਾਂ ਸੁਖਜਿੰਦਰ ਰੰਧਾਵਾ ਵੀ ਪ੍ਰਭਾਵੀ ਲੀਡਰ ਦਿਖਾਈ ਦਿੰਦੇ ਨੇ। ਦੋਨਾਂ ਦੀਆਂ ਧਰਮ ਪਤਨੀਆਂ ਨੂੰ ਇਲੈਕਸ਼ਨ ਲੜਾਇਆ ਗਿਆ ਤੇ ਦੋਨੇ ਇਲੈਕਸ਼ਨ ਹਾਰ ਗਏ। ਇਸ ਤੋਂ ਬਿਨਾਂ ਚੱਬੇਵਾਲ ਤੋਂ ਜਿਹੜੀ ਇਲੈਕਸ਼ਨ ਹਾਰੇ ਉਹ ਵੱਡੇ ਮਾਰਜਨ ਤੇ ਹਾਰੇ। ਇਸ ਇਲੈਕਸ਼ਨ ਦੇ ਵਿੱਚ ਚਾਰੇ ਥਾਵਾਂ ਤੇ ਮੈਂ ਜਾਤੀ ਤੌਰ ਤੇ ਮਹਿਸੂਸ ਕਰਦਾ ਕਿ ਜਿਹੜੇ ਪਰਸਨਲ ਜਾਤੀ ਫੈਕਟਰ ਸੀ ਕੈਂਡੀਡੇਟਾਂ ਦੇ, ਉਹ ਜ਼ਿਆਦਾ ਪ੍ਰਭਾਵੀ ਰਹੇ। ਅ ਜਿੱਥੇ ਧੜੇਬੰਦੀ ਕਰਕੇ ਕਾਂਗਰਸ ਨੂੰ ਨੁਕਸਾਨ ਹੋਇਆ, ਉੱਥੇ ਜਿਵੇਂ ਆਪਾਂ ਕਹੀਏ ਕੋਟ ਕਪੂਰੇ ਦੇ ਵਿੱਚ ਅ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਨੇ ਇੱਕ ਵਿਸ਼ੇਸ਼ ਰਣਨੀਤੀ ਦੇ ਤਹਿਤ ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਾਇਆ।
ਤੇ ਇਹ ਉਹਨਾਂ ਨੂੰ ਸਮਝ ਸੀ ਆਮ ਆਦਮੀ ਪਾਰਟੀ ਨੂੰ ਕਿ ਇਸ ਵਿਅਕਤੀ ਦਾ ਆਪਣਾ ਪ੍ਰਭਾਵ ਵੀ ਹਲਕੇ ਵਿੱਚ ਹੈ। ਅਤੇ ਜਦੋਂ ਉਹ ਅਕਾਲੀ ਟਿਕਟ ਤੇ ਲੜਦੇ ਰਹੇ ਤੇ ਅਕਾਲੀਆਂ ਨੇ ਬਾਈਕਾਟ ਕੀਤਾ, ਇਸ ਦੀ ਸੰਭਾਵਨਾ ਪਹਿਲਾਂ ਹੀ ਬਣੀ ਹੋਈ ਸੀ ਕਿ ਅਕਾਲੀ ਦਲ ਦਾ ਜਿਹੜਾ ਟ੍ਰੈਡੀਸ਼ਨਲ ਵੋਟ ਸੀ ਉਹਦੇ ਵਿੱਚ ਜ਼ਿਆਦਾ ਵੋਟ ਚਾਂਸਸ ਨੇ ਡਿੰਪੀ ਢਿੱਲੋਂ ਨੂੰ ਪੈਣਗੇ ਪੈਣ ਦੇ। ਤਾਂ ਜੇਕਰ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ ਫੇਰ ਸ਼ਾਇਦ ਉਹ ਵੋਟ ਡਿੰਪੀ ਢਿੱਲੋਂ ਨੂੰ ਨਾ ਪੈਂਦਾ, ਫਿਰ ਉਹ ਸ਼ਾਇਦ ਅਕਾਲੀ ਦਲ ਦੇ ਕੈਂਡੀਡੇਟ ਨੂੰ ਪੈਂਦਾ। ਪਰੰਤੂ ਫਿਰ ਵੀ ਇੱਕ ਪਰਸੈਪਸ਼ਨ ਬਣੀ ਕਿ ਸ਼ਾਇਦ ਅਕਾਲੀ ਦਲ ਉੱਥੇ ਮਨਪ੍ਰੀਤ ਬਾਦਲ ਦੀ ਸਪੋਰਟ ਕਰ ਰਿਹਾ ਹੈ ਤਾਂ ਕਿ ਮਨਪ੍ਰੀਤ ਬਾਦਲ ਉਹ ਸੀਟ ਕੱਢ ਲੈਣ, ਜਿਹਦੇ ਨਾਲ ਬੀਜੇਪੀ ਦੀ ਇਮੇਜ ਹੈ ਜਿਹੜੀ ਉਹ ਸੁਧਰ ਸਕਦੀ ਸੀਗੀ। ਪਰੰਤੂ ਮੈਨੂੰ ਲੱਗ ਇਹ ਰਿਹਾ ਹੈ ਕਿ ਆਖਰੀ ਦਮ ਤੱਕ ਇੱਕ ਤੇ ਪੰਜਾਬ ਦੇ ਲੋਕ ਕੀ ਹਿੰਦੁਸਤਾਨ ਦੇ ਲੋਕਾਂ 'ਚ ਇਹ ਟ੍ਰੈਂਡ ਹੈ ਕਿ ਜਿਹੜੇ ਕੈਂਡੀਡੇਟ ਬਾਰੇ ਕਲੀਅਰ ਹੋ ਜੇ ਕਿ ਜਿੱਤ ਇਹ ਨਹੀਂ ਰਿਹਾ, ਉਹਦਾ ਵੋਟ ਜਿੱਤਣ ਵਾਲੇ ਕੈਂਡੀਡੇਟਸ ਵੱਲ ਨੂੰ ਝੁਕ ਜਾਂਦਾ ਹੈ। ਤੇ ਅਖੀਰ ਤੇ ਇਹ ਲੱਗਿਆ ਕਿ ਮਨਪ੍ਰੀਤ ਨੂੰ ਜਿੰਨੀਆਂ ਕੁ ਵੋਟਾਂ ਨਿਕਲੀਆਂ ਉਸ ਤੋਂ ਦੋ ਚੀਜ਼ਾਂ ਸਾਬਤ ਹੋਈਆਂ ਕਿ ਜੇਕਰ ਜੋ ਲੋਕੀ ਸੋਚਦੇ ਸੀ ਕਿ ਉੱਥੇ ਬਾਦਲ ਦਲ ਦਾ ਜਾਂ ਬਾਦਲ ਪਰਿਵਾਰ ਦਾ ਗਲਬਾ ਹੈ, ਮੈਨੂੰ ਇਹ ਲੱਗਦਾ ਹੈ ਕਿ ਉਹ ਨਹੀਂ ਰਿਹਾ। ਇਹਦੇ ਕਾਰਨ ਇਹੀ ਸੀ ਕਿ ਮਨਪ੍ਰੀਤ ਇਹ ਸੀਟ ਪਹਿਲਾਂ ਛੱਡ ਚੁੱਕੇ ਸੀ। ਦੂਜਾ, ਸੁਖਬੀਰ ਬਾਦਲ ਦੀ ਵੱਡੇ ਬਾਦਲ ਸਾਹਿਬ ਦੀ ਮੌਤ ਤੋਂ ਬਾਅਦ ਤੇ ਬਿਲਕੁਲ ਨਹੀਂ, ਬਾਦਲ ਸਾਹਿਬ ਦੇ ਹੁੰਦੇ ਵੀ ਇਹ ਗੜਬੜ ਹੋ ਗਈ ਸੀ ਕਿ ਇਹ ਲੋਕਾਂ ਦਾ ਪਹਿਲਾਂ ਵਾਲਾ ਪ੍ਰਭਾਵ ਆਪਣੇ ਹਲਕਿਆਂ 'ਚ ਨਹੀਂ ਰਿਹਾ। ਜਿਹੜਾ ਵੋਟ ਸ਼ਿਫਟ ਹੋ ਜਾਂਦਾ ਹੈ ਉਹਨੂੰ ਵਾਪਸ ਲੈ ਕੇ ਆਉਣਾ ਬੜਾ ਮੁਸ਼ਕਲ ਹੁੰਦਾ ਹੈ। ਫੇਰ ਇਹ ਕਿ ਦੂਜੇ ਕੈਂਡੀਡੇਟ ਨੂੰ ਪਾਉਣ ਸੰਬੰਧੀ ਹੋਰ ਵੀ ਮੁਸ਼ਕਲ ਹੁੰਦਾ ਹੈ। ਜੇਕਰ ਸੁਖਬੀਰ ਬਾਦਲ ਆਪ ਇਲੈਕਸ਼ਨ ਲੜਦੇ ਤਾਂ ਹੋ ਸਕਦਾ ਹੈ, ਭਾਵੇਂ ਉਹ ਇਲੈਕਸ਼ਨ ਹਾਰਦੇ ਜਾਂ ਜਿੱਤਦੇ ਇੱਕ ਵੱਖਰਾ ਵਿਸ਼ਾ ਹੈ, ਪਰੰਤੂ ਹੋ ਸਕਦਾ ਹੈ ਕੁਝ ਕਮਿਟਡ ਵੋਟ ਉਹਨਾਂ ਨੂੰ ਜ਼ਰੂਰ ਪੈਂਦਾ, ਸਨਮਾਨਯੋਗ ਵੋਟ ਉਹ ਲੈ ਜਾਂਦੇ। ਪਰੰਤੂ ਜਦੋਂ ਵਿਅਕਤੀ ਹਲਕਾ ਛੱਡ ਜਾਂਦੇ ਨੇ ਤੇ ਫਿਰ ਜੇ ਉਹ ਕਹਿਣ ਕਿ ਮੇਰੇ ਬਿਹਾਫ ਤੇ ਤੁਸੀਂ ਫਲਾਂ ਕੈਂਡੀਡੇਟ ਨੂੰ ਵੋਟ ਪਾਓ, ਸ਼ਾਇਦ ਜਿਹੜੀ ਜਨਤਾ ਹੈ ਇਸ ਤਰ੍ਹਾਂ ਉਸ ਕਿਸੇ ਕਿਸਮ ਨਾਲ ਉਹ ਪ੍ਰਭਾਵੀ ਰਾਏ ਹੈ ਜਿਹੜੀ ਉਹਨਾਂ ਦੀ ਉਹ ਨਹੀਂ ਰਹਿ ਜਾਂਦੀ, ਲੀਡਰਾਂ ਦੀ ਉਹ ਗੱਲ ਨਹੀਂ ਮੰਨਦੀ। ਸੋ ਇਸ ਕਰਕੇ ਮੁੱਢ ਤੋਂ ਇਹ ਤੈਅ ਹੋ ਗਿਆ ਸੀ ਚਾਰੇ ਸੀਟਾਂ ਤੇ ਕਿ ਅਸਲ ਜਿਹੜਾ ਮੁਕਾਬਲਾ ਹੈ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਤੇ ਜੇਕਰ ਆਮ ਆਦਮੀ ਪਾਰਟੀ ਤੇ ਕਾਂਗਰਸ ਕੋਈ ਸਮਝੌਤਾ ਵੀ ਕਰ ਲੈਂਦੇ ਤਦ ਵੀ ਰਿਜ਼ਲਟ ਇਹੀ ਰਹਿਣੇ ਸੀ, ਮਤਲਬ ਇੱਕ ਸੀਟ ਤੇ ਉਹ ਜਿੱਤ ਗਏ, ਤਿੰਨ ਉਹਨਾਂ ਨੂੰ ਦੇ ਤੇ ਆਮ ਆਦਮੀ ਪਾਰਟੀ ਨੇ ਇੰਨੀਆਂ ਕੁ ਸੀਟਾਂ ਦੇਣੀਆਂ ਸੀ।
ਦੋਨਾਂ ਪਾਰਟੀਆਂ ਨੂੰ ਇਹ ਸੀਗਾ ਕਿ ਜਿੱਤ ਸਾਡੀ ਹੋਣੀ ਹੈ, ਇਸ ਕਰਕੇ ਸਾਨੂੰ ਸਮਝੌਤੇ ਤੇ ਕੋਈ ਗੱਲ ਕਰਨ ਦੀ ਲੋੜ ਨਹੀਂ। ਜਿੱਥੋਂ ਤੱਕ ਆਮ ਆਦਮੀ ਪਾਰਟੀ ਤਿੰਨ ਸੀਟਾਂ ਜਿੱਤ ਜਾਂਦੀ ਹੈ, ਇਹਦਾ ਅਰਥ ਮੈਂ ਇਹ ਸਮਝਦਾ ਕਿ ਕੋਈ ਵੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਉਹਨੂੰ ਕੁਝ ਵਿਸ਼ੇਸ਼ ਫਾਇਦੇ ਪ੍ਰਸ਼ਾਸਨ ਵੱਲੋਂ ਮਿਲ ਜਾਂਦੇ ਨੇ, ਪਰਸੈਪਸ਼ਨ ਵੱਲੋਂ ਮਿਲ ਜਾਂਦੇ ਨੇ, ਮੁਲਾਜ਼ਮਾਂ ਵੱਲੋਂ ਮਿਲ ਜਾਂਦੇ ਨੇ ਤੇ ਹੋਰ ਵੱਖ-ਵੱਖ ਵਰਗਾਂ ਵੱਲੋਂ ਜਿਨ੍ਹਾਂ ਨੂੰ ਸਰਕਾਰ ਤੱਕ ਕੋਈ ਕੰਮ ਹੁੰਦੇ ਨੇ ਉਹਨਾਂ ਵੱਲੋਂ ਇਹ ਫਾਇਦੇ ਮਿਲ ਜਾਂਦੇ ਨੇ, ਯੋਜਨਾਵਾਂ ਦੇ ਫਾਇਦੇ ਮਿਲ ਜਾਂਦੇ ਨੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਆਮ ਆਦਮੀ ਪਾਰਟੀ ਨੂੰ ਇਹ ਤੇ ਬਹੁਤ ਜ਼ਿਆਦਾ ਖੁਸ਼ ਵੀ ਨਹੀਂ ਹੋਣਾ ਚਾਹੀਦਾ। ਹਾਂ, ਇਹ ਸੱਚ ਹੈ ਕਿ ਉਹਨਾਂ ਨੇ ਆਪਣਾ ਸਨਮਾਨ ਬਚਾਇਆ ਹੈ, ਕਿਉਂਕਿ ਜੇ ਸੱਤਾਧਾਰੀ ਧਿਰ ਸਾਰੀਆਂ ਸੀਟਾਂ ਤੇ ਜ਼ਿਆਦਾਤਰ ਹਾਰ ਜਾਂਦੀ ਹੈ ਤਾਂ ਉਹਨਾਂ ਦੇ ਸਨਮਾਨ ਨੂੰ ਇੱਕ ਚੋਟ ਵੱਜਦੀ ਹੈ, ਉਹਨਾਂ ਦਾ ਕ੍ਰਿਟਿਸਿਜ਼ਮ ਹੈ, ਜਿਹੜੀ ਨੁਕਤਾਚੀਨੀ ਹੈ ਵਿਰੋਧੀਆਂ ਵੱਲੋਂ, ਉਹ ਤਿੱਖੀ ਹੋ ਜਾਂਦੀ ਹੈ। ਸੋ ਮੈਨੂੰ ਇਹ ਲੱਗਦਾ ਹੈ ਇਹ ਜੈਸੇ ਥੇ ਵਾਲੀ ਪੋਜੀਸ਼ਨ ਹੈ, ਭਾਵੇਂ ਸੀਟਾਂ ਤਿੰਨ ਜਿੱਤ ਗਈ ਹੈ, ਪਰ ਇਹਨੂੰ ਇਹ ਸੋਚਣਾ ਕਿ ਆਮ ਆਦਮੀ ਪਾਰਟੀ ਦੀ ਬਹੁਤ ਬੱਲੇ ਬੱਲੇ ਹੈ ਜਾਂ ਲੋਕਾਂ ਦੇ ਵਿੱਚੋਂ ਬਹੁਤ ਹਰਮਨ ਪਿਆਰੀ ਹੈ, ਇਹ ਗੱਲ ਮੈਨੂੰ ਨਹੀਂ ਲੱਗਦੀ। ਇਹ ਹਰਮਨ ਪਿਆਰੀ ਹੋਣਾ ਕੰਮ ਨਾਲ ਹੋ ਸਕਦੀ ਹੈ ਤੇ ਅਕਾਲੀ ਦਲ ਦੇ ਬਾਈਕਾਟ ਦਾ ਵੀ ਆਮ ਆਦਮੀ ਪਾਰਟੀ ਨੂੰ ਫਾਇਦਾ ਜ਼ਰੂਰ ਮਿਲਿਆ ਹੋਵੇਗਾ, ਕਿਉਂਕਿ ਜਿਹੜਾ ਅਕਾਲੀ ਦਲ ਦਾ ਟ੍ਰੈਡੀਸ਼ਨਲ ਵੋਟ ਹੈ ਉਹ ਪਹਿਲੇ ਨੰਬਰ ਤੇ ਕਾਂਗਰਸ ਦਾ ਧੁਰ ਵਿਰੋਧੀ ਹੈ, ਉਹ ਦੂਜੇ ਨੰਬਰ ਤੇ ਉਹ ਬੀਜੇਪੀ ਦਾ ਵੀ ਵਿਰੋਧੀ ਹੈ, ਤੇ ਉਸ ਵੋਟਰ ਕੋਲ ਆਪਸ਼ਨ ਕੋਈ ਤੀਸਰੀ ਬਚਦੀ ਨਹੀਂ ਸੀ, ਮੁਕਾਬਲਾ ਜਿਹੜਾ ਤਿੰਨਾਂ ਪਾਰਟੀਆਂ ਸੀ। ਸੋ ਉਮੀਦ ਹੈ ਕਿ ਉਹਦਾ ਝੁਕਾਅ ਹੈ ਜਿਹੜਾ, ਸੰਕੇਤ ਇਹ ਨਹੀਂ ਕਿ ਉਹ ਆਮ ਆਦਮੀ ਪਾਰਟੀ ਵੱਲ ਰਿਹਾ ਹੋਏਗਾ, ਜਿਹਦੇ ਕਰਕੇ ਉਹ ਤਿੰਨੇ ਜਿੱਤਣ ਵਾਲੀਆਂ ਸੀਟਾਂ ਤੇ ਅਕਾਲੀ ਦਲ ਦੇ ਵੋਟਰ ਕਰਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਇੱਕ ਐਜ ਮਿਲਿਆ ਤੇ ਸਨਮਾਨਯੋਗ ਵੋਟ ਨਾਲ ਜਿੱਤੇ, ਜਿੱਤੇ ਘੱਟ ਵੋਟ ਨਾਲ ਵੀ ਜਿੱਤ ਸਕਦੇ ਸੀ, ਮਤਲਬ ਤਿੰਨੋਂ ਸੀਟਾਂ ਤੇ ਉਹ ਲਗਭਗ ਠੀਕ ਸਨਮਾਨਯੋਗ ਵੋਟ ਨਾਲ ਜਿੱਤੇ ਤੇ ਬਰਨਾਲਾ ਸੀਟ ਉਹ ਬਹੁਤ ਥੋੜੇ ਮਾਰਜਨ ਨਾਲ, ਦੂਜਿਆਂ ਦੇ ਮੁਕਾਬਲੇ ਥੋੜੇ ਮਾਰਜਨ ਨਾਲ ਹਾਰੇ, ਜਿਸ ਦਾ ਮੈਂ ਮੇਜਰ ਕਾਰਨ ਇਹ ਮੰਨਦਾ ਕਿ ਉਹ ਉਹਨਾਂ ਦੀ ਕੈਂਡੀਡੇਟ ਸਿਲੈਕਸ਼ਨ 'ਚ ਕਿਤੇ ਗੜਬੜ ਹੋਈ ਹੈ। ਉਹ ਸ਼ੁਰੂ ਤੋਂ ਹੀ ਦਿਖਾਈ ਦੇ ਰਿਹਾ ਸੀ, ਇੱਕ ਬਾਗੀ ਕੈਂਡੀਡੇਟ ਜਿਹੜਾ ਉਹਨਾਂ ਦਾ ਪ੍ਰਭਾਵੀ ਕੈਂਡੀਡੇਟ ਸੀ ਜਿਹਨੂੰ ਟਿਕਟ ਨਹੀਂ ਮਿਲੀ, ਉਹ ਬਾਗੀ ਇਲੈਕਸ਼ਨ ਲੜਿਆ ਤੇ ਉਹ ਵੀ ਸਨਮਾਨਯੋਗ ਵੋਟਾਂ ਲੈ ਗਿਆ, ਜਿਹਦੇ ਕਰਕੇ ਇਹ ਹਾਰ ਹੋਈ। ਨਹੀਂ ਹੋ ਸਕਦਾ ਇਹ ਚਾਰੇ ਸੀਟਾਂ ਜਿੱਤ ਜਾਂਦੇ। ਹੁਣ ਜੇ ਆਪਾਂ ਗੱਲ ਕਰਦੇ ਹੋ ਜਿਹੜੀ ਤੁਸੀਂ ਕਹਿੰਦੇ ਹੋ ਕਿ ਉੱਨੀ ਸੌ ਸਤਾਈ ਵਿੱਚ ਇਸ ਸੌਰੀ ਦੋ ਹਜ਼ਾਰ ਸਤਾਈ ਵਿੱਚ ਇਸ ਇਲੈਕਸ਼ਨ ਦਾ ਕੀ ਇਲੈਕਸ਼ਨ ਤੇ ਪ੍ਰਭਾਵ ਪਵੇਗਾ, ਮੈਨੂੰ ਇਹ ਲੱਗਦਾ ਵੀ ਉਹਦੇ ਵਿੱਚ ਇੱਕ ਤੇ ਸਮਾਂ ਬਹੁਤ ਹੈ ਹਲੇ।
ਹਲੇ ਸਮਾਂ ਨੇੜੇ ਨਹੀਂ ਹੈ। ਦੂਜਾ, ਜਿਮਨੀ ਚੋਣਾਂ ਦਾ ਪ੍ਰਭਾਵ ਇਸ ਤਰ੍ਹਾਂ ਦੀ, ਜੇ ਤਾਂ ਬਿਲਕੁਲ ਨੇੜੇ ਹੋਵੇ ਤਾਂ ਹੋ ਸਕਦਾ ਕੋਈ ਪਰਸੈਪਸ਼ਨ ਬਣਨ ਚ ਉਹ ਹੈਲਪ ਕਰੇ, ਪਰੰਤੂ ਅਜੇ ਢਾਈ ਸਾਲ ਪਏ ਨੇ, ਢਾਈ ਸਾਲਾਂ ਜਾਂ ਇੰਨੇ ਲੰਮੇ ਸਮੇਂ ਦੇ ਵਿੱਚ ਇਹ ਪ੍ਰਭਾਵ ਮੇਨਟੇਨ ਕਰਨਾ ਕੰਮ ਨਾਲ ਮੇਨਟੇਨ ਹੋ ਸਕਦਾ ਹੈ। ਇਸ ਇਲੈਕਸ਼ਨ ਦਾ ਪ੍ਰਭਾਵ ਉਸ ਤੇ ਕੋਈ ਸ਼ਾਇਦ ਨਾ ਪਵੇ। ਦੂਸਰਾ, ਇਹ ਦੇਖਣ ਵਿੱਚ ਆਊਗਾ, ਹੁਣ ਆਉਣ ਵਾਲਾ ਸਮਾਂ ਦੱਸੂਗਾ ਦਿੱਲੀ ਦੀ ਇਲੈਕਸ਼ਨ ਦਾ। ਜੇ ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਫੇਰ ਪ੍ਰਭਾਵਸ਼ਾਲੀ ਤਰੀਕੇ ਨਾਲ ਰਿਪੀਟ ਹੁੰਦੀ ਹੈ ਤਾਂ ਸ਼ਾਇਦ ਪੰਜਾਬ ਵਿੱਚ ਵੀ ਉਸ ਦਾ ਫਾਇਦਾ ਮਿਲੂਗਾ। ਜੇਕਰ ਉਹ ਦਿੱਲੀ ਵਿੱਚ ਰਿਪੀਟ ਨਹੀਂ ਹੁੰਦੀ ਜਾਂ ਰਿਪੀਟ ਹੋ ਜਾਂਦੀ ਹੈ ਪਰ ਸਨਮਾਨਯੋਗ ਤਰੀਕੇ ਨਾਲ ਨਹੀਂ ਰਿਪੀਟ ਹੁੰਦੀ, ਕਿਸੇ ਸਮਝੌਤੇ ਸਮਝੌਤੇ ਨਾਲ, ਕੋਈ ਕੋਲੀਸ਼ਨ ਕਲੂਸ਼ਨ ਨਾਲ ਬਣਦੀ ਹੈ ਸਰਕਾਰ, ਤਦ ਮੇਰਾ ਖਿਆਲ ਹੈ ਉਸ ਦਾ ਪ੍ਰਭਾਵ ਪੰਜਾਬ ਦੀ ਇਲੈਕਸ਼ਨ ਤੇ ਜ਼ਿਆਦਾ ਦਿਖਾਈ ਦੇਵੇਗਾ ਬਜਾਏ ਇਸ ਦੇ ਕਿ ਜੇ ਆਪਾਂ ਇਹ ਕਹੀਏ। ਅਗਲੀ ਗੱਲ, ਉਹ ਦਿਖਾਈ ਤਾਂ ਦਿੰਦਾ ਹੁੰਦਾ ਹੈ ਜੇਕਰ ਇਹ ਸਾਰਾ ਸਿਹਰਾ ਮੁੱਖ ਮੰਤਰੀ ਦੇ ਸਿਰ ਤੇ ਬੰਨਿਆ ਜਾਂਦਾ ਕਿ ਇਹ ਇਲੈਕਸ਼ਨ ਹੈ ਜਿਹੜੀ ਇਹ ਮੁੱਖ ਮੰਤਰੀ ਦੀਆਂ ਨੀਤੀਆਂ ਨਾਲ ਜਿੱਤੀ ਗਈ ਹੈ। ਕੱਲ ਹੀ ਜਾਂ ਅੱਜ ਵੀ ਮੀਡੀਆ 'ਚ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਮੁੱਖ ਮੰਤਰੀ ਨਾ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਵਿਸ਼ੇਸ਼ ਦਿਵਸ ਮਨਾਇਆ ਗਿਆ ਦਿੱਲੀ ਉੱਥੇ ਦਿਖਾਈ ਦਿੱਤੇ, ਤੇ ਨਾ ਹੀ ਜਿਹੜੀ ਧੰਨਵਾਦ ਯਾਤਰਾ ਸੀ, ਸ਼ੁਕਰਾਨਾ ਯਾਤਰਾ ਸੀ, ਉਹਦੇ ਵਿੱਚ ਦਿਖਾਈ ਦਿੱਤੇ। ਸਗੋਂ ਤੁਰੰਤ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੋਰ ਕੋਈ ਲਗਾ ਦਿੱਤਾ ਗਿਆ, ਅਮਨ ਅਰੋੜਾ ਜੀ ਨੂੰ ਬਣਾ ਦਿੱਤਾ ਗਿਆ। ਭਾਵੇਂ ਉਹਨਾਂ ਦੀ ਸੁਰ ਮੁੱਖ ਮੰਤਰੀ ਨਾਲ ਅੱਛੀ ਹੋਵੇ, ਪਰਮਾਤਮਾ ਕਰੇ ਅੱਛੀ ਹੋਵੇ, ਪਰੰਤੂ ਇਹਦਾ ਸਿੱਧਾ ਸਿਹਰਾ ਇਹ ਜਾਂਦਾ ਹੈ ਕਿ ਇਹ ਸਾਰੀ ਜਿੱਤ ਦਾ ਸਿਹਰਾ ਮੁੱਖ ਮੰਤਰੀ ਨੂੰ ਕੇਂਦਰੀ ਲੀਡਰਸ਼ਿਪ ਨਹੀਂ ਦੇ ਰਹੀ, ਉਹ ਸ਼ਾਇਦ ਆਪਣੇ ਹਿੱਸੇ ਪਾ ਰਹੀ ਹੈ ਕਿ ਇਹ ਸੀਟਾਂ ਸਾਡੇ ਕਰਕੇ ਜਿੱਤੀਆਂ ਗਈਆਂ ਨੇ। ਜੇਕਰ ਪਰਸੈਪਸ਼ਨ ਏਦਾਂ ਦੀ ਬਣੇਗੀ ਜਾਂ ਇਮੇਜ ਏਦਾਂ ਦਾ ਬਣੇਗਾ ਜਾਂ ਰੇਖਾ ਚਿੱਤਰ ਏਦਾਂ ਦਾ ਬਣੇਗਾ, ਫਿਰ ਇਹ ਕਿਵੇਂ ਸਮਝਦੇ ਆ ਕਿ ਉੱਨੀ ਸੌ ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਪ੍ਰਭਾਵ ਨੂੰ ਆਪਾਂ ਅੱਜ ਹੀ ਦੇਖੀਏ ਵੀ ਮੁੱਖ ਮੰਤਰੀ ਦੀ ਜਿਹੜੀ ਪੋਜੀਸ਼ਨ ਹੈ ਉਹ ਕਿੱਦਾਂ ਦੀ ਹੈ। ਜੇਕਰ ਉਹਨਾਂ ਦੀ ਪੋਜੀਸ਼ਨ ਦਿਨ ਬ ਦਿਨ ਪਾਰਟੀ ਵਿੱਚ ਵੀ ਪਤਲੀ ਹੁੰਦੀ ਜਾ ਰਹੀ ਹੈ ਤਾਂ ਲੋਕਾਂ ਦੇ ਵਿੱਚ ਇਸ ਕਿਸਮ ਦੀ ਪੋਜੀਸ਼ਨ ਸ਼ਾਇਦ ਮੁੱਖ ਮੰਤਰੀ ਦੀ ਨਾ ਰਵੇ ਜਿਹਦੇ ਨਾਲ ਉਹਨਾਂ ਨਾਲ ਕੋਈ ਵੱਡੀ ਹਮਦਰਦੀ ਲੋਕਾਂ ਦੀ ਹੋਵੇ। ਇਸ ਤੋਂ ਵੀ ਅੱਗੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਆਪਾਂ ਅਗਲੀ ਖਬਰ ਚ ਲਵਾਂਗੇ, ਅਕਾਲੀ ਦਲ ਕਿੱਦਾਂ ਦਾ ਪੈਂਤੜਾ ਲੈਂਦਾ ਹੈ, ਉਹ ਖੜਾ ਹੋਣ ਵਿੱਚ ਸਿਆਸੀ ਤੌਰ ਤੇ ਕਿਹਾ ਜਿਹਾ ਰੋਲ ਨਿਭਾਉਂਦਾ ਹੈ, ਇਹ ਚੀਜ਼ ਬਹੁਤ ਮੈਟਰ ਕਰੇਗੀ ਅਗਲੀ ਇਲੈਕਸ਼ਨ 'ਚ। ਕਿਉਂਕਿ ਜਿਹੜੀ ਕਾਂਗਰਸ ਨੂੰ ਵੋਟ ਪਈ ਹੈ, ਭਾਵੇਂ ਕਾਂਗਰਸ ਤਿੰਨ ਸੀਟਾਂ ਹਾਰੀ ਹੈ, ਪਰੰਤੂ ਪੋਲ ਪਰਸੈਂਟੇਜ ਦੇ ਹਿਸਾਬ ਨਾਲ ਜਿੰਨੀ ਵੋਟ ਉਹਨਾਂ ਨੂੰ ਪਈ ਹੈ, ਤਾਂ ਇਹ 'ਚ ਕੋਈ ਬਹੁਤ ਜ਼ਿਆਦਾ ਆਪਾਂ ਇਹ ਨਹੀਂ ਮੰਨ ਸਕਦੇ ਕਿ ਉਹਨਾਂ ਦਾ ਵੋਟ ਬਹੁਤ ਜ਼ਿਆਦਾ ਖਿਸਕ ਗਿਆ। ਫਿਰ ਮੈਂ ਦੁਬਾਰਾ ਕਹਿਣਾ, ਕਾਂਗਰਸ ਦਾ ਵੀ ਇਹ ਜਿਹੜਾ ਪ੍ਰਭਾਵ ਹੈ ਕਿ ਜੇ ਉਹਨਾਂ ਨੇ ਵੋਟ ਰੱਖਿਆ ਹੈ, ਇਹ ਉਹਨਾਂ ਦੇ ਸਨਮਾਨ ਨੂੰ ਬਚਾਉਣ 'ਚ ਕਾਮਯਾਬ ਹੋਇਆ। ਪਰ ਜੇ ਆਪਾਂ ਇਹ ਕਹੀਏ ਕਿ ਇਹਦਾ ਪ੍ਰਭਾਵ ਦੋ ਹਜ਼ਾਰ ਸਤਾਈ 'ਚ ਕਾਂਗਰਸ ਬਹੁਤ ਅੱਗੇ ਨਿਕਲ ਜੇਗੀ, ਇਹ ਵੀ ਨਹੀਂ ਦਿਖਾਈ ਦਿੰਦਾ। ਮੈਨੂੰ ਇਹ ਲੱਗਦਾ ਹੈ ਕਿ ਸਮਾਂ ਜ਼ਿਆਦਾ ਹੈ ਸਾਰੀਆਂ ਪਾਰਟੀਆਂ ਨੂੰ, ਜੇਕਰ ਕਾਂਗਰਸ ਦਾ ਸਨਮਾਨ ਬਚਿਆ ਤੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਸੰਘਰਸ਼ ਕਰਦੀ ਦਿਖਾਈ ਦਿੰਦੀ ਹੈ ਤੇ ਪੀੜਤ ਲੋਕਾਂ ਨਾਲ ਖੜੀ ਦਿਖਾਈ ਦਿੰਦੀ ਹੈ, ਹੋ ਸਕਦਾ ਹੈ ਉਹ ਸੁਧਰ ਜਾਵੇ। ਜਾਂ ਫਿਰ ਅਕਾਲੀ ਦਲ ਕੁਛ ਖੜਾ ਹੁੰਦਾ ਸਿਆਸੀ ਤੌਰ ਤੇ ਤੇ ਦੱਬੇ ਕੁਚਲੇ ਲੋਕਾਂ ਨਾਲ ਅਤੇ ਤੰਗ ਲੋਕਾਂ ਨਾਲ, ਚਾਹੇ ਉਹ ਕਿਸਾਨੀ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਮੁਲਾਜ਼ਮ ਹੈ, ਜੇ ਉਹਨਾਂ ਨਾਲ ਖੜਾ ਦਿਖਾਈ ਦਿੰਦਾ ਸੰਘਰਸ਼ 'ਚ, ਤਾਂ ਹੋ ਸਕਦਾ ਹੈ ਅਕਾਲੀ ਦਲ ਵੀ ਸਨਮਾਨਯੋਗ ਵੋਟ ਲਿਜਾਵੇ। ਤੇ ਜੇਕਰ ਇਹ ਲੜਾਈ ਪਹਿਲਾਂ ਵਾਂਗੂ ਤਿੰਨ ਧਿਰੀ ਜਾਂ ਚਾਰ ਧਿਰੀ ਹੋ ਜਾਂਦੀ ਹੈ, ਫਿਰ ਇਹ ਅੱਜ ਕਹਿਣਾ ਔਖਾ ਹੈ ਕਿ ਕਿਹੜੀ ਪਾਰਟੀ ਕਿੱਥੇ ਰਹੇਗੀ। ਲਾਸਟ ਗੱਲ ਇਹ ਰਹੇਗੀ ਇਸ ਮੁੱਦੇ ਤੇ ਕਿ ਬੀਜੇਪੀ ਦਾ ਜਿਹੜਾ ਲੱਗਦਾ ਸੀ ਕਿ ਇੱਕ ਤੇ ਬੀਜੇਪੀ ਨੇ ਇੱਥੇ ਬਹੁਤ ਅਜੀਬ ਜਿਹਾ ਸਿਗਨਲ ਦਿੱਤਾ ਹੈ। ਬੀਜੇਪੀ ਇੱਕ ਹਿੰਦੂਵਾਦੀ ਪਾਰਟੀ, ਹਿੰਦੂਵਾਦੀ ਨਾਰੇ ਤੇ ਚੱਲਦੀ ਹੋਈ, ਚਾਰ ਦੇ ਚਾਰ ਕੈਂਡੀਡੇਟ ਹੈ ਜਿਹੜੀ, ਉਹਨਾਂ ਵਿੱਚੋਂ ਕੋਈ ਵੀ ਹਿੰਦੂ ਭਾਈਚਾਰੇ ਦਾ ਕੈਂਡੀਡੇਟ ਨਹੀਂ ਦਿੰਦੀ। ਇਹਦੇ ਨਾਲ ਬੀਜੇਪੀ ਦਾ ਮੈਨੂੰ ਇਹ ਲੱਗਦਾ ਹੈ ਕਿ ਇੱਕ ਵਿਸ਼ੇਸ਼ ਪ੍ਰਭਾਵ ਜਿਹੜਾ ਹੈ ਉਹ ਨਕਾਰਾ ਹੋਇਆ। ਤੇ ਉਸ ਵਰਗ ਨੇ, ਮੈਂ ਮੈਂ ਜਾਤੀ ਤੌਰ ਤੇ ਮਹਿਸੂਸ ਕਰਦਾ ਕਿ ਬਰਨਾਲੇ ਵਿੱਚ ਬੀਜੇਪੀ ਨੂੰ ਬੜੀ ਆਸ ਸੀ ਕਿ ਕੇਵਲ ਢਿੱਲੋਂ ਨੂੰ ਅੱਛੀ ਵੋਟ ਪਏਗੀ, ਪਰੰਤੂ ਮੈਨੂੰ ਇਹ ਲੱਗਦਾ ਹੈ ਕਿ ਬਰਨਾਲੇ ਵਿੱਚ ਵੀ ਸ਼ਹਿਰੀ ਵੋਟ ਸਨਮਾਨਯੋਗ ਹੈ, ਜਿਹਦੇ ਕਰਕੇ ਸ਼ਾਇਦ ਕੇਵਲ ਢਿੱਲੋਂ ਸਨਮਾਨਯੋਗ ਵੋਟ ਨਹੀਂ ਲਿਜਾ ਸਕੇ ਜਿੰਨੀ ਆਸ ਸੀ ਉਹਨਾਂ ਤੋਂ। ਉਹਨਾਂ ਦਾ ਇਹ ਲੱਗਦਾ ਸੀ ਕਿ ਸ਼ਾਇਦ ਉਹ ਮੁਕਾਬਲੇ 'ਚ ਨਹੀਂ ਕਿਤੇ, ਪਰੰਤੂ ਮਾਰਜਨ ਦੇਖਦੇ ਹੋਏ ਉਹ ਮੁਕਾਬਲੇ 'ਚ ਦਿਖਾਈ ਨਹੀਂ ਦਿੱਤੇ। ਭਾਵੇਂ ਤੀਜੇ ਨੰਬਰ ਤੇ ਆ ਗਏ ਹੋਣਗੇ, ਪਰ ਇਹ ਦਿਖਾਈ ਨਹੀਂ ਦਿੱਤੇ ਕਿ ਨਾਲੋਂ ਨਾਲ ਚੱਲ ਰਹੇ ਨੇ ਜਿਵੇਂ ਦੂਜੇ ਦੋਵੇਂ ਚੱਲੇ ਨੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਬੀਜੇਪੀ ਸ਼ਾਇਦ ਦੋ ਹਜ਼ਾਰ ਸਤਾਈ ਤੱਕ ਆਪਣੀ ਰਣਨੀਤੀ ਵੀ ਬਦਲੇਗੀ ਤੇ ਇਹਦੇ ਨਾਲ ਕਿਤੇ ਇਹ ਨਾ ਹੋਵੇ ਜਿਵੇਂ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬੀ ਪਾਰਟੀ ਬਣਦਾ ਬਣਦਾ ਆਪਣਾ ਕੋਰ ਵੋਟਰ ਗਵਾ ਬੈਠਿਆ, ਕਿਤੇ ਬੀਜੇਪੀ ਵੀ ਸਿੱਖਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਕਰਦੀ ਆਪਣਾ ਕੋਰ ਵੋਟਰ ਨਾ ਗਵਾ ਬੈਠੇ। ਇਸ ਕਰਕੇ ਮੈਨੂੰ ਲੱਗਦਾ ਉਹਨਾਂ ਨੂੰ ਵੀ ਰਣਨੀਤੀ ਤੇ ਇੱਕ ਹੋਰ ਝਾਤ ਮਾਰਨੀ ਪਊਗੀ। ਪਰੰਤੂ ਇਹ ਕਿਤੇ ਸੰਕੇਤ ਨਹੀਂ ਹੈਗੇ ਕਲੀਅਰ ਕਿ ਬੀਜੇਪੀ ਅਗਲੀ ਇਲੈਕਸ਼ਨ ਦੇ ਵਿੱਚ ਕੋਈ ਆਰਾਮ ਨਾਲ ਮੈਜੋਰਿਟੀ ਲੈ ਜਾਏਗੀ। ਅੱਜ ਦੀ ਘੜੀ ਇਹ ਸੰਕੇਤ ਨਹੀਂ, ਪਰ ਸਮਾਂ ਬਹੁਤ ਹੈ ਹਾਲੇ। ਇਸ ਕਰਕੇ ਮੈਂ ਕਹਿਣਾ ਕਿ ਹਿੰਦੁਸਤਾਨ ਵਿੱਚ ਬੀਜੇਪੀ ਦਾ ਇਮੇਜ ਕੀ ਰਹੇਗਾ, ਉਹਦੇ ਹਿਸਾਬ ਨਾਲ ਇਹ ਸਾਰਾ ਕੁਝ ਤੈਅ ਕਰੇਗਾ। ਇਹਦੇ ਸਾਰੇ ਚੋਂ ਇਹ ਕੁਝ ਦਿਖਾਈ ਦੇ ਰਿਹਾ ਜੀ ਸਰ।
ਜੀ ਸਰ, ਪੰਥਕ ਮਾਮਲਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਲਝਿਆ ਹੋਇਆ ਲੱਗਦਾ ਕੀ ਹੈ? ਇੱਕ ਤਾਂ ਦੇਖੋ ਕਿ ਸੁਧਾਰ ਲਹਿਰ ਬਣ ਗਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ, ਸੁਖਬੀਰ ਨੇ ਆਪਣਾ ਅਸਤੀਫਾ ਪੇਸ਼ ਕਰਤਾ ਤੇ ਹੁਣ ਉਹਨਾਂ ਦੀ ਸੱਤ ਤੋਂ ਸਤਾਰਾਂ ਤੱਕ ਵਾਲੀ ਕੈਬਨਿਟ ਸੱਦ ਲਈ, ਕੋਰ ਕਮੇਟੀ ਸੱਦ ਲਈ ਗਈ। ਲੱਗਦਾ ਕੀ ਹੈ ਕਿ ਜਿਹੜੇ ਪੰਥਕ ਇਸ਼ੂਆਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਘਿਰਿਆ ਹੋਇਆ, ਦੋ ਸਾਲ ਦਾ ਸਮਾਂ ਬਾਕੀ ਹੈ ਸਿਰਫ ਸਤਾਈ ਦੇ ਵਿੱਚ, ਜਿਹੜਾ ਇੱਕ ਇਹ ਵੱਡਾ ਡੈਂਟ ਹੈ, ਇਸ ਡੈਂਟ ਨੂੰ ਭਰ ਪਾਊਗੀ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ? ਕਿਉਂਕਿ ਦੇਖੋ ਇੱਕ ਐਸਪੈਕਟ ਤਾਂ ਇਹ ਵੀ ਨਾਲੋਂ ਨਾਲ ਚੱਲਦਾ ਕਿ ਜੇ ਬੀਜੇਪੀ ਨੂੰ ਸੱਤਾ ਦੇ ਵਿੱਚ ਆਉਣਾ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਦੇ ਵਿੱਚ ਆਉਣਾ, ਤਾਂ ਦੋਨੋਂ ਧਿਰਾਂ ਨੂੰ ਅਲਾਇੰਸ ਕਰਨਾ ਪਊਗਾ, ਕਿ ਇਕੱਲੇ ਇਕੱਲੇ ਲੜ ਕੇ ਬਾਈ ਦੇ ਵਿੱਚ ਵੀ ਦੇਖ ਲਿਆ, ਸਤਾਈ ਦੇ ਵਿੱਚ ਵੀ ਦੇਖ ਲਿਆ। ਲੋਕਾਂ ਦੇ ਵਿੱਚ ਆਹ ਪਰਸੈਪਸ਼ਨ ਵੀ ਹੈਗੀ ਹੈ ਕਿ ਕੋਈ ਵੱਡੀ ਜਾਂ ਉੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈਰਾਨ ਕਰ ਦੇਣ ਵਾਲੀ ਕਿ ਜੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋ ਜੇ। ਪਰ ਹੁਣ ਲੋਕਾਂ 'ਚ ਇਹ ਵੀ ਸਵਾਲ ਹੈ ਕਿ ਬੀਜੇਪੀ ਤਾਂ ਚਲੋ ਠੀਕ ਹੈ, ਪਰ ਸ਼੍ਰੋਮਣੀ ਅਕਾਲੀ ਦਲ ਕਿਹੜਾ? ਇੱਕ ਤਾਂ ਸੁਧਾਰ ਲਹਿਰ ਵਾਲਾ ਧੜਾ ਹੋ ਗਿਆ, ਦੂਜਾ ਧੜਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੇਨ ਸਟਰੀਮ ਪਾਰਟੀ ਹੈ। ਤੇ ਫਿਰ ਕਹਿੰਦੇ ਕਿ ਅਲਾਇੰਸ ਕਿਹਦੇ ਨਾਲ ਹੋਊਗਾ ਦੋਨਾਂ ਦੇ ਵਿੱਚੋਂ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੋਵੇਂ ਧੜੇ ਇਕੱਠੇ ਹੋ ਜਾਣਗੇ, ਬੀਜੇਪੀ ਨਾਲ ਹੱਥ ਮਿਲ ਜੂਗਾ?
ਭੰਗੂ ਸਾਹਿਬ, ਇਹਦੇ ਵਿੱਚ ਦੋ ਪਹਿਲੂ ਜ਼ਰੂਰ ਨੇ ਜਿਹੜੇ ਆਪਾਂ ਨੂੰ ਡਿਸਕਸ ਕਰਨੇ ਬਣਦੇ ਨੇ। ਇੱਕ ਨੈਤਿਕਤਾ ਤੇ ਮੌਲਿਕਤਾ ਕੀ ਹੈ, ਇੱਕ ਟੈਕਨੀਕਲ ਪੱਖ ਕੀ ਹੈ। ਜੇ ਆਪਾਂ ਸਿਧਾਂਤਕ ਤੌਰ ਤੇ ਦੇਖੀਏ, ਜਦੋਂ ਬੰਦੇ ਬਹੁਤ ਵੱਡੇ ਹੋ ਜਾਂਦੇ ਨੇ ਕਿਸੇ ਵੀ ਸੰਸਥਾ 'ਚ, ਕਿਸੇ ਪਾਰਟੀ 'ਚ, ਕਿਸੇ ਅਦਾਰੇ 'ਚ, ਕਿਸੇ ਇੰਡੀਵਿਜੂਅਲ ਵਿਅਕਤੀ ਦਾ ਕੱਦ ਬਹੁਤ ਵੱਡਾ ਹੋ ਜਾਂਦਾ ਹੈ, ਤਾਂ ਆਟੋਮੈਟਿਕਲੀ ਉਹਦੇ ਮੁਕਾਬਲੇ ਸੰਸਥਾਵਾਂ ਛੋਟੀਆਂ ਹੋ ਜਾਂਦੀਆਂ ਨੇ। ਤੇ ਜਦੋਂ ਬੰਦੇ ਛੋਟੇ ਹੋ ਜਾਂਦੇ ਨੇ, ਸੰਸਥਾਵਾਂ ਵੱਡੀਆਂ ਹੋ ਜਾਂਦੀਆਂ ਨੇ। ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਸੀਗੇ, ਉਹਨਾਂ ਨੇ ਆਪਣਾ ਕੱਦ ਸਿਆਸਤ ਦੇ ਵਿੱਚ ਐਡਾ ਵੱਡਾ ਕਰ ਲਿਆ ਕਿ ਉਹਨਾਂ ਦੇ ਸਾਹਮਣੇ ਸ਼੍ਰੋਮਣੀ ਕਮੇਟੀ, ਉਹਨਾਂ ਦੇ ਸਾਹਮਣੇ ਧਾਰਮਿਕ ਤਾਣਾ ਬਾਣਾ, ਤਖਤਾਂ ਦੇ ਜਥੇਦਾਰ, ਉਹ ਸਾਰੇ ਛੋਟੇ ਦਿਖਾਈ ਦੇਣ ਲੱਗੇ ਸੀ। ਉਹਨਾਂ ਨੇ ਆਪਣਾ ਪ੍ਰਭਾਵ ਜਕੜਜੰਦ ਐਡਾ ਵੱਡਾ ਲਾ ਲਿਆ ਸੀ ਕਿ ਇਹ ਸਾਰੇ ਅਦਾਰੇ ਉਸ ਦਾ ਪ੍ਰਭਾਵ ਮੰਨਦੇ ਸੀ। ਕੁਦਰਤੀ ਉਹਨਾਂ ਦੀ ਮ੍ਰਿਤੂ ਹੋ ਗਈ, ਅਕਾਲੀ ਦਲ ਡਾਊਨ ਆ ਗਿਆ। ਸੁਖਬੀਰ ਸਿੰਘ ਬਾਦਲ ਦਾ ਓਨਾ ਵੱਡਾ ਕੱਦ ਨਹੀਂ ਬਣ ਸਕਿਆ, ਜਿਸ ਕਰਕੇ ਇਹ ਕੁਦਰਤੀ ਹੈ ਸ਼੍ਰੋਮਣੀ ਕਮੇਟੀ ਵੀ ਵੱਡੀ ਹੋ ਗਈ ਪਹਿਲਾਂ ਨਾਲੋਂ। ਪਿਛਲੇ ਧਾਮੀ ਨਾਲੋਂ ਹੁਣ ਵਾਲਾ ਧਾਮੀ ਦਾ ਕੱਦ ਬਹੁਤ ਵੱਡਾ ਹੈ ਅਕਾਲੀ ਦਲ 'ਚ। ਇਸੇ ਤਰ੍ਹਾਂ ਸੰਸਥਾਵਾਂ ਵੀ ਵੱਡੀਆਂ ਲੱਗਣ ਲੱਗ ਗਈਆਂ ਲੋਕਾਂ ਨੂੰ, ਤੇ ਸੰਸਥਾਵਾਂ ਤੇ ਜਿਹੜੇ ਬੈਠੇ ਨੁਮਾਇੰਦੇ ਨੇ, ਚਾਹੇ ਉਹ ਜਥੇਦਾਰ ਜੀ ਹੋਣ ਵੱਖ-ਵੱਖ ਤਖਤਾਂ ਦੇ ਜਾਂ ਅਕਾਲ ਤਖਤ ਦੇ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ, ਉਹਨਾਂ ਨੂੰ ਵੀ ਇਹ ਲੱਗਣ ਲੱਗ ਗਿਆ, ਮਤਲਬ ਮਹਿਸੂਸ ਕੀਤਾ ਉਹਨਾਂ ਨੇ ਕਿ ਜੇਕਰ ਅਸੀਂ ਅ ਕੌਮ ਦੇ ਹਿੱਤ ਵਿੱਚ, ਜਨਤਾ ਦੇ ਹਿੱਤ ਵਿੱਚ, ਸਿੱਖਾਂ ਪੰਥ ਦੇ ਹਿੱਤ ਵਿੱਚ ਕੋਈ ਕੰਮ ਕਰਨਾ ਚਾਹੁੰਦੇ ਹਾਂ, ਤਾਂ ਹੁਣ ਸਾਡੇ ਲਈ ਮੌਕਾ ਹੈ, ਅਸੀਂ ਵੱਡਾ ਰੋਲ ਪਲੇ ਕਰ ਸਕਦੇ ਹਾਂ। ਹੁਣ ਸੁਖਬੀਰ ਬਾਦਲ ਦਾ ਕੱਦ ਉਹ ਨਹੀਂ ਕਿ ਉਹ ਆਪਣੀ ਗ੍ਰਿਫਤ 'ਚ ਲੈ ਲਏ ਉਹਨਾਂ ਨੂੰ। ਦੂਜਾ, ਜਿਹੜੇ ਇਹ ਸੰਕਟ ਦੇ ਵਿੱਚ ਸੁਖਬੀਰ ਬਾਦਲ ਹੋਰ ਵੀ ਛੋਟੇ ਹੋ ਗਏ। ਤੀਸਰਾ, ਜਿਹੜੀਆਂ ਰਣਨੀਤੀਆਂ ਤੇ ਸੁਖਬੀਰ ਬਾਦਲ ਚੱਲੇ, ਉਹਨਾਂ ਨੇ ਪਹਿਲਾਂ ਮੰਨ ਲਿਆ ਕਿ ਮੈਂ ਸਾਰੀਆਂ ਗਲਤੀਆਂ ਮੰਨਦਾ। ਉਹ ਮੰਨ ਇਸ ਪ੍ਰਭਾਵ 'ਚ ਲਿਆ ਕਿ ਸ਼੍ਰੋਮਣੀ ਕਮੇਟੀ ਤੇ ਪੰਥ ਸਭ ਕੁਝ ਆਪਣੇ ਅਨੁਸਾਰ ਹੀ ਚੱਲ ਰਿਹਾ ਹੈ। ਪਰੰਤੂ ਇਹ ਗੱਲ ਨੂੰ ਸੁਖਬੀਰ ਬਾਦਲ ਭੁੱਲ ਗਏ ਕਿ ਉਹਨਾਂ ਦਾ ਕੱਦ ਪ੍ਰਕਾਸ਼ ਸਿੰਘ ਬਾਦਲ ਜਿੱਡਾ ਨਹੀਂ ਹੈ। ਜਿਹੜੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ, ਆਟੋਮੈਟਿਕਲੀ ਜਦੋਂ ਬੰਦਿਆਂ ਦੇ ਕੱਦ ਛੋਟੇ ਹੋ ਜਾਂਦੇ ਨੇ, ਉਦੋਂ ਆਟੋਮੈਟਿਕਲੀ ਸੰਸਥਾਵਾਂ ਦੇ ਕੱਦ ਵੱਡੇ ਹੋ ਜਾਂਦੇ ਨੇ। ਤੇ ਉਹ ਸੰਸਥਾਵਾਂ ਤੇ ਜਥੇਦਾਰ ਜੀਆਂ ਨੇ ਆਪਣੇ ਆਪ ਨੂੰ ਵੱਡਾ ਕਰ ਲਿਆ, ਤੇ ਕਿਉਂਕਿ ਸਿਆਸੀ ਬੰਦਿਆਂ ਦੇ ਕੱਦ ਛੋਟੇ ਨੇ, ਇਸ ਕਰ ਇਸ ਕਰਕੇ ਉਹਨਾਂ ਨੂੰ ਆਪਣਾ ਕੱਦ ਵੱਡਾ ਕਰਨ ਲਈ ਜਿਹੜਾ ਐਨਵਾਇਰਮੈਂਟ ਹੈ ਉਹ ਵਧੀਆ ਮਿਲ ਰਿਹਾ, ਸੌਖਾ ਮਿਲ ਰਿਹਾ। ਹਾਲਾਂਕਿ ਆਮ ਲੋਕਾਂ ਦੀ ਪਰਸੈਪਸ਼ਨ ਇਹ ਸੀ ਕਿ ਸ਼ੁਰੂ ਵਿੱਚ ਜਿਹੜਾ ਕੁਝ ਜਥੇਦਾਰ ਜੀ ਕਰ ਰਹੇ ਨੇ, ਜਿਵੇਂ ਉਹਨਾਂ ਨੇ ਇਸ ਕੇਸ ਨੂੰ ਤਨਖਾਹੀਆ ਕਰਾਰ ਦੇ ਕੇ ਸੁਖਬੀਰ ਬਾਦਲ ਜੀ ਨੂੰ ਅਗਲੀ ਸਜ਼ਾ ਸੁਣਾਉਣ ਨੂੰ ਸਮਾਂ ਦਿੱਤਾ, ਜਾਂ ਇਹ ਕਹਿ ਦੋ ਕਿ ਕੇਸ ਲਮਕਾਇਆ ਜਾਂ ਲਮਕਿਆ, ਮੈਂ ਨਹੀਂ ਕਹਿੰਦਾ ਉਹਨਾਂ ਨੇ ਜਾਣ ਕੇ ਲਮਕਾਇਆ, ਲਮਕਿਆ। ਇਹ ਸਾਰੇ ਲੋਕਾਂ ਦੀ ਪਰਸੈਪਸ਼ਨ ਇਹ ਬਣਦੀ ਸੀ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਸੁਖਬੀਰ ਬਾਦਲ ਨੂੰ ਫਾਇਦਾ ਦਿੱਤਾ ਜਾਏਗਾ, ਪਰੰਤੂ ਹਾਲਾਤ ਏਦਾਂ ਬਣੇ ਕਿ ਫਾਇਦੇ ਦੀ ਬਜਾਏ ਸੁਖਬੀਰ ਬਾਦਲ ਨੂੰ ਦੁਬਾਰਾ ਖੁਦ ਬੇਨਤੀ ਕਰਨੀ ਪਈ ਜੀ ਵੀ ਮੇਰਾ ਜਿਹੜਾ ਕੇਸ ਹੈ ਜਲਦੀ ਮੁਕਾ ਦਿਓ।
ਦੂਜੀ ਰਣਨੀਤੀ ਅਕਾਲੀ ਦਲ ਨੇ ਇਹ ਬਦਲੀ ਬਣਾਈ ਕਿ ਵਿਰਸਾ ਸਿੰਘ ਵਲਟੋਹਾ ਜਾਂ ਹੋਰ ਕੁਛ ਇਹੋ ਜਿਹੇ ਬੰਦਿਆਂ ਤੋਂ ਕਿ ਤੁਸੀਂ ਜੀ ਤਖਤ ਦੇ ਜਥੇਦਾਰਾਂ ਤੇ ਹਮਲਾ ਕਰ ਦਿਓ। ਫਿਰ ਮੈਂ ਤੁਹਾਨੂੰ ਕਹਿਣਾ, ਉਹ ਗੱਲ ਵਲਟੋਹਾ ਹੋਣੀਂ ਵੀ ਭੁੱਲ ਗਏ ਕਿ ਸੁਖਬੀਰ ਬਾਦਲ ਦਾ ਕੱਦ ਓਡਾ ਵੱਡਾ ਨਹੀਂ ਹੈ ਜਿੱਡਾ ਪ੍ਰਕਾਸ਼ ਸਿੰਘ ਬਾਦਲ ਦਾ ਸੀ। ਉਹਦੇ ਕਰਕੇ ਜਥੇਦਾਰ ਜੀਆਂ ਦੀ ਜਿਹੜੀ ਸਮਰੱਥਾ ਸੀ, ਜਿਹੜੀ ਉਹਨਾਂ ਦੀ ਕਾਰ ਸੀ, ਉਹ ਪਹਿਲਾਂ ਨਾਲੋਂ ਹੋਰ ਫੈਲ ਗਈ। ਤੇ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਤਹਿਤ ਹਰਪ੍ਰੀਤ ਸਿੰਘ ਜੀ ਜਿਹੜੇ ਜਥੇਦਾਰ ਜੀ ਨੇ, ਉਹਨਾਂ ਤੇ ਇੱਕ ਤਿੱਖਾ ਹਮਲਾ ਕੀਤਾ ਤੇ ਇਹ ਪਰਸੈਪਸ਼ਨ ਬਣਾਈ ਕਿ ਜੇਕਰ ਹਰਪ੍ਰੀਤ ਸਿੰਘ ਨੂੰ ਇਹ ਪੰਜ ਮੁਖੀ ਸੰਸਥਾ ਚੋਂ ਕੱਢ ਦਿੱਤਾ ਜਾਵੇ, ਸ਼ਾਇਦ ਫਿਰ ਸਾਡੀ ਤੂਤੀ ਪਹਿਲਾਂ ਵਾਂਗੂ ਵੱਜੇਗੀ। ਪਰੰਤੂ ਸਥਿਤੀ ਨੂੰ ਦੇਖਦੇ ਹੋਏ ਜਦੋਂ ਹਰਪ੍ਰੀਤ ਸਿੰਘ ਜੀਆਂ ਨੇ ਇਹ ਪੈਂਤੜਾ ਚੱਲਿਆ ਕਿ ਆਹ ਮੇਰਾ ਅਸਤੀਫਾ ਹੈ ਭਾਈ, ਤੇ ਪੱਤਰਕਾਰਾਂ 'ਚ ਹੁਣ ਤੱਕ ਵੀ ਇਹ ਗੱਲ ਆ ਰਹੀ ਹੈ ਕਿ ਜਦੋਂ ਵੀ ਹਰਪ੍ਰੀਤ ਸਿੰਘ ਨੂੰ ਆਪਦੇ ਤਰੀਕੇ ਨਾਲ ਅਕਾਲੀ ਦਲ ਮੀਟਿੰਗਾਂ ਕਰਕੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਾਹੀਂ, ਹੋਰ ਤਰੀਕਿਆਂ ਨਾਲ ਉਹਨਾਂ ਨੂੰ ਥੋੜਾ ਜਿਹਾ ਮੋਲਡ ਕਰਨ ਲਈ ਗੱਲ ਕਰ ਕਹਿੰਦੇ ਨੇ, ਥੋੜਾ ਬਹੁਤਾ ਉਹਨਾਂ ਨੂੰ ਇਹ ਮਨਾਉਣ ਦਾ ਯਤਨ ਕੀਤਾ ਜਾਂਦਾ ਹੈ ਕਿ ਜੀ ਥੋੜਾ ਜਿਹਾ ਨਰਮ ਰਹੋ। ਉਹ ਕਹਿੰਦੇ ਤੁਸੀਂ ਆਪ ਹੀ ਕਰ ਲਓ, ਮੇਰਾ ਤਾਂ ਅਸਤੀਫਾ ਦਿੱਤਾ ਹੋਇਆ, ਮਨਜ਼ੂਰ ਕਰ ਲਓ। ਇੱਥੇ ਫਸੇ ਪਏ ਨੇ ਸਾਰੇ, ਜਿਹਦੇ ਕਰਕੇ ਇੱਕ ਇਸ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ, ਮੈਂ ਕਹੂੰਗਾ ਸਮਝਦੇ ਹੋਏ, ਮਾਹੌਲ ਕੁਦਰਤੀ ਬਣ ਗਿਆ। ਜਿਹੜਾ ਅਕਾਲ ਤਖਤ ਦੀ ਸੰਸਥਾ ਹੈ ਤੇ ਤਖਤਾਂ ਦੇ ਜਥੇਦਾਰ ਦੀ ਪੋਜੀਸ਼ਨ ਹੈ, ਉਹ ਪਹਿਲਾਂ ਨਾਲੋਂ ਕਿਤੇ ਵੱਡੀ ਹੋ ਗਈ ਅਤੇ ਪੈਂਤੜੇ ਵਰਤਦੇ ਵਰਤਦੇ ਉਹ ਇਹੀ ਜਿਹੀ ਸਿਚੁਏਸ਼ਨ 'ਚ ਪਹੁੰਚ ਗਏ ਜਿਸ ਵਿੱਚ ਇਹ ਲੱਗ ਰਿਹਾ ਹੈ ਕਿ ਜੇਕਰ ਹੁਣ ਕੋਈ ਊਣਤਾਈ ਜਾਂ ਕੋਈ ਛੋਟੀ ਮੋਟੀ ਢਿੱਲ ਫੈਸਲੇ 'ਚ ਰਹਿ ਗਈ ਤਾਂ ਜਥੇਦਾਰ ਜੀਆਂ ਤੇ ਵੀ ਕੁਐਸਚਨ ਵੱਡੇ ਉੱਠਣਗੇ। ਇਸ ਤੋਂ ਵੀ ਅੱਗੇ ਜਿਸ ਕਿਸਮ ਨਾਲ ਇੱਕ ਪ੍ਰੈਕਟੀਕਲ ਤੌਰ ਤੇ ਇੱਕ ਵਰਤਾਰਾ ਵਰਤਿਆ ਗਿਆ ਕਿ ਜੀ ਸਾਰੀ ਕੈਬਨਿਟ ਫੈਸਲਿਆਂ 'ਚ ਸੀ, ਸਾਰੀ ਕੋਰ ਕਮੇਟੀ ਫੈਸਲਿਆਂ 'ਚ ਸੀ, ਸਾਰਿਆਂ ਨੇ ਫੈਸਲਾ ਕੀਤਾ ਹੈ। ਇਹ ਸਾਰੇ ਲੀਡਰ ਕਹਿ ਰਹੇ ਨੇ ਜਿਹੜੇ ਸੁਖਬੀਰ ਬਾਦਲ ਨੂੰ ਬਚਾਉਣਾ ਚਾਹੁੰਦੇ ਨੇ, ਪਰੰਤੂ ਨੈਤਿਕ ਤੇ ਮੌਲਿਕ ਤੌਰ ਤੇ ਇਹ ਕੌਣ ਨਹੀਂ ਜਾਣਦਾ ਕਿ ਸਾਰੇ ਫੈਸਲੇ ਇਕੱਲਾ ਬਾਦਲ ਪਰਿਵਾਰ ਹੀ ਕਰਦਾ ਸੀ? ਇਹਦੇ ਬਾਰੇ ਕਿੱਥੇ ਭੁਲੇਖਾ ਹੈ? ਮਤਲਬ ਕਿਹਨੂੰ ਭਰਮ ਹੈ? ਹਾਂ, ਟੈਕਨੀਕਲ ਗੱਲਾਂ 'ਚ ਪੈਣਾ ਕੋਰਟ ਵਾਲੀਆਂ 'ਚ ਕਿ ਆਹ ਫਾਈਲ ਲਿਆਓ ਜੀ, ਇਹਦੇ ਵਿੱਚ ਆਹ ਡਾਕੂਮੈਂਟ ਨਹੀਂ ਲੱਗਿਆ, ਇਹਦੇ ਵਿੱਚ ਆਹ ਡਾਕੂਮੈਂਟ ਨਹੀਂ ਲੱਗਿਆ। ਜਿਹੜਾ ਅਕਾਲ ਤਖਤ ਹੈ, ਇਹ ਸੱਚ ਦੀ ਕੋਰਟ ਹੈ, ਤੇ ਇਹ ਸੱਚ ਸਭਨਾਂ ਨੂੰ ਪਤਾ ਹੈ ਕਿ ਉਹ ਸਾਰੇ ਫੈਸਲਿਆਂ ਲਈ ਜ਼ਿੰਮੇਵਾਰ ਕੌਣ ਹੈ। ਹਾਂ, ਵੈਸੇ ਆਪਾਂ ਕਹੀ ਜਾਣਾ ਹੈ ਕਿ ਜੀ ਫਲਾਣਾ ਜਿਹੜੇ ਹੋਰ ਬੜੇ ਸਾਰੇ ਮੰਤਰੀ ਸੀ, ਪੂਰੀ ਕੈਬਨਿਟ ਜ਼ਿੰਮੇਵਾਰ ਹੈ। ਕੈਬਨਿਟ ਦੀ ਕੀ ਔਕਾਤ ਸੀ? ਕੈਬਨਿਟ ਤਾਂ ਜੋ ਕਿਹਾ ਜਾਂਦਾ ਸੀ, ਕੈਬਨਿਟ ਤਾਂ ਪਹਿਲਾਂ ਹੀ ਦਸਤਖਤ ਕਰਿਆ ਆਉਂਦੀ ਸੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦਸਤਖਤ ਕਰਿਆ ਆਉਂਦਾ ਸੀ, ਸ਼੍ਰੋਮਣੀ ਕਮੇਟੀ ਨੂੰ ਜੋ ਲਿਫਾਫੇ 'ਚੋਂ ਚਿੱਠੀ ਨਿਕਲਦੀ ਸੀ ਚੂੰ ਨਹੀਂ ਸੀ ਕੋਈ ਕਰਦਾ। ਤੇ ਇਹਦੇ ਵਿੱਚ ਵੈਸੇ ਟੈਕਨੀਕਲ ਤੇ ਆਪਾਂ ਕਹਿਣਾ ਜੋ ਮਰਜ਼ੀ ਕਹੀ ਜਾਓ ਉਹਨੂੰ ਬਚਾਉਣ ਲਈ, ਪਰ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਤੇ ਕੋਈ ਜਨਤਾ ਨੂੰ ਭਰਮ ਭੁਲੇਖਾ ਹੈ ਕਿ ਇਹ ਸਾਰੇ ਫੈਸਲੇ ਕੌਣ ਕਰਦਾ ਸੀ। ਮੈਂ ਹੈਰਾਨ ਹਾਂ ਕਿ ਕਿਹੜੀ ਕੋਰ ਕਮੇਟੀ ਬੁਲਾਈ ਸੀ, ਕਿਹੜੀ ਕੈਬਨਿਟ ਬੁਲਾਈ ਸੀ ਜਦੋਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ ਜਥੇਦਾਰਾਂ ਨੇ, ਤੇ।